ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਤੇ ਠੀਕ ਠਾਕ ਤੁਸੀਂ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਮਿਨੀ ਵਲੌਗ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਤੇ ਕਰੋ ਮਿੱਤਰੋ ਚੈੱਕ ਆਪਣੇ ਅਜਗਰ ਦੀ ਲੁੱਕ। ਤੇ ਨੇੜੇ ਦੂਰੋਂ ਸੰਗਤਾਂ ਹੁਮ ਹੁਮਾ ਕੇ ਪਹੁੰਚੀਆਂ ਹੋਈਆਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੇ, ਤੇ ਆਪਾਂ ਵੀ ਪੁੱਜੇ ਹੋਏ ਸੀ ਮੇਲੇ ਤੇ। ਤੇ ਕਰੋ ਮਿੱਤਰੋ ਦਰਸ਼ਨ। ਤੇ ਆਪਾਂ ਸ੍ਰੀ ਦਰਬਾਰ ਸਾਹਿਬ ਨਾਈਟ ਦੇ ਆਏ ਹੋਏ ਆ ਤੇ ਆਪਾਂ ਇੱਥੇ ਹੀ ਸਟੇ ਕੀਤੀ ਸੀ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਖਡੂਰ ਸਾਹਿਬ। ਤੇ ਇਦਾਂ ਹੀ ਆਪਾਂ ਘੁੰਮਦੇ ਘੁਮਾਉਂਦੇ ਜਾਂਦੇ ਹੋਏ ਤੁਹਾਨੂੰ ਵੀ ਨਾਲ ਆਪਾਂ ਲੈ ਕੇ ਚੱਲਾਂਗੇ, ਦਿਖਾਉਂਦੇ ਚੱਲਾਂਗੇ ਤੇ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਚੱਲਾਂਗੇ। ਲਓ ਵੀ ਮਿੱਤਰੋ, ਕਰੋ ਫਿਰ ਚੈੱਕ, ਬਹੁਤ ਹੀ ਵਧੀਆ ਤੇ ਸ਼ਾਨ ਮਾਰਕੀਟ। ਤੇ ਕਰੋ ਮਿੱਤਰੋ ਚੈੱਕ, ਤੇ ਬਹੁਤ ਹੀ ਜ਼ਿਆਦਾ ਸੰਗਤਾਂ ਪਹੁੰਚੀਆਂ ਹੋਈਆਂ ਸੀ, ਦਰਸ਼ਨ ਮੇਲੇ ਕਰ ਰਹੀਆਂ ਗੁਰੂ ਘਰ ਦੇ। ਤੇ ਇਦਾਂ ਹੀ ਹੁਣ ਆਪਾਂ ਵੀ ਘੁੰਮਦੇ ਘੁਮਾਉਂਦੇ ਜਾਂਦੇ ਹੋਏ ਤੇ ਇਦਾਂ ਹੀ ਆਪਾਂ ਵਲੋਗਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਕਰੋ ਮਿੱਤਰੋ ਸਬਸਕ੍ਰਾਈਬ। ਲਓ ਵੀ ਮਿੱਤਰੋ, ਕਰੋ ਫਿਰ ਚੈੱਕ ਆਪਣੇ ਅਜਗਰ ਦੀ ਲੁੱਕ। ਤੇ ਕਹਿੰਦੇ ਮਿੱਤਰੋ ਕੀ ਹੋ ਗਿਆ, ਕਹਿੰਦੇ ਕੀ ਹੋ ਗਿਆ, ਕਹਿੰਦੇ ਮਿੱਤਰੋ ਫਾਟਕ ਲੱਗ ਚੁੱਕਿਆ। ਤੇ ਕਰੋ ਮਿੱਤਰੋ ਚੈੱਕ ਫਿਰ ਤੇ ਮਿੱਤਰ ਯਾਰ, ਤੇ ਬਹੁਤ ਸੋਹਣਾ ਵਿਊ। ਤੇ ਮਿੱਤਰੋ ਵੇਟ ਕਰ ਰਹੇ ਆ। ਲਓ ਵੀ ਮਿੱਤਰੋ, ਫਾਈਨਲੀ ਫਾਟਕ ਖੁੱਲਣ ਤੋਂ ਬਾਅਦ ਹੁਣ ਆਪਾਂ ਚਾਲੇ ਪਾ ਦਿੱਤੇ ਆ ਜੀ। ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਕਹਿੰਦੇ ਕਿੱਥੇ ਪਹੁੰਚ ਗਏ ਆ? ਕਹਿੰਦੇ ਗੁਰਦੁਆਰਾ ਸ਼੍ਰੀ ਖਡੂਰ ਸਾਹਿਬ ਪਹੁੰਚ ਚੁੱਕੇ ਆ। ਲਓ ਮਿੱਤਰੋ, ਕਰੋ ਫਿਰ ਮਹਿੰਦਰਾ ਚੈੱਕ। ਤੇ ਬਹੁਤ ਸੋਹਣਾ ਬਾਈਆਂ ਨੇ ਬਣਾਇਆ ਹੋਇਆ, ਟਾਇਰ ਟੂਰ ਵਧੀਆ ਘੈਂਟ ਬਾਈ ਉਹਨਾਂ ਨੇ ਪਾਏ ਹੋਏ। ਤੇ ਕਰੋ ਮਿੱਤਰੋ ਚੈੱਕ। ਤੇ ਆਪਾਂ ਪਾਰਕਿੰਗ ਪਾਰਕਿੰਗ ਦੇ ਵਿੱਚ ਲਾ ਰਹੇ ਆਪਾਂ ਅਜਗਰ ਨੂੰ। ਲਓ ਵੀ ਮਿੱਤਰੋ, ਕਰੋ ਫਿਰ ਚੈੱਕ। ਕਹਿੰਦੇ ਵਲੌਗ ਸ਼ੂਟਿੰਗ ਹੋ ਰਿਹਾ ਤੇ ਮਿੱਤਰ ਵੀਰ ਦੀਆਂ ਐਨਕਾਂ ਦੇਖੋ।
ਆਪਾਂ ਗੁਰਦੁਆਰਾ ਖਡੂਰ ਸਾਹਿਬ ਪਹੁੰਚ ਚੁੱਕੀ ਆ ਤੇ ਆਪਣੇ ਅਜਗਰ ਦੇ ਸ਼ੂਟ ਜੇ ਚੱਲ ਰਹੇ ਸੀ, ਸਕਰੀਨ ਲਾਈਟਾਂ ਚੱਲ ਰਹੀਆਂ ਸੀ ਤੇ ਸਭ ਕੁਝ ਔਨ ਸੀ ਤੇ ਲਾਈਟਾਂ ਲੂਟਾਂ ਚੱਲ ਰਹੀਆਂ ਸੀ। ਤੇ ਆਪਾਂ ਇਦਾਂ ਹੀ ਸ਼ੂਟ ਜੇ ਤੇ ਵਲੌਗ ਜੇ ਆਪਣੇ ਆਉਂਦੇ ਰਹਿਣਗੇ। ਲਓ ਮਿੱਤਰੋ, ਛੋਟੇ ਛੋਟੇ ਫੈਨਸ ਆਪਣੇ ਅਜਗਰ ਤੇ ਮਿਲ ਚੁੱਕੇ।
ਹਾਂਜੀ ਮਿੱਤਰੋ, ਫਿਰ ਕਿੱਦਾਂ ਘੈਂਟ ਆ ਗੱਲਬਾਤ? ਓਕੇ ਆ?
ਹਾਂਜੀ, ਓਕੇ ਜੀ।
ਸੋਹਣਾ ਹੈ?
ਹਾਂਜੀ।
ਕਰੋ ਫਿਰ ਚੈੱਕ। ਬਾਈ ਜੀ ਹੁਣੇ ਕਿੱਥੋਂ ਆ ਤੁਸੀਂ?
ਰਤਾ ਬਾਈ।
ਹਾਂ, ਤੇ ਬਾਈ ਹੁਣੇ ਟਰੈਕਟਰ ਦੇਖ ਕੇ ਆਏ ਆ, ਕਹਿ ਰਹੇ ਕਿ ਬਹੁਤ ਸੋਹਣਾ ਹੈ। ਚੱਕੋ ਮਿੱਤਰੋ, ਤੁਸੀਂ ਵੀ ਆ ਗਏ ਫਿਰ YouTube ਤੇ। ਲੈ ਆਈਏ ਫਿਰ? ਲੈ ਆਓ, ਠੀਕ ਹੈ। ਦੇਖੋਗੇ ਨਾ ਫਿਰ? ਠੀਕ ਹੈ।
ਲਓ ਮਿੱਤਰੋ, ਛੋਟੇ ਛੋਟੇ ਬੱਚਿਆਂ ਦੇ ਕੀਤੇ ਵਲੋਗ ਜੇ ਸ਼ੂਟ ਤੇ ਜੋ ਕਿ ਆਪਣੇ ਫੈਨ ਸੀ ਟਰੈਕਟਰ ਦੇ।
ਹਾਂਜੀ ਵੀ ਮਿੱਤਰੋ, ਤੇ ਬਾਕੀ ਹੁਣ ਆਪਾਂ ਪਾ ਦਿੱਤੇ ਜੀ ਚਾਲੇ ਤੇ ਗੁਰਦੁਆਰਾ ਗੋਇੰਦਵਾਲ ਸਾਹਿਬ ਨੂੰ। ਲਓ ਵੀ ਮਿੱਤਰੋ, ਛੋਟੇ ਛੋਟੇ ਬੱਚਿਆਂ ਦੇ ਵੱਲੋਂ ਆਪਾਂ ਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ ਸੀ ਰਸਤੇ ਦੇ ਵਿੱਚ। ਤੇ ਲਓ ਵੀ ਮਿੱਤਰੋ, ਲਾਈਟਾਂ ਸ਼ਾਈਟਾਂ ਪੂਰੀਆਂ ਆਪਣੇ ਅਜਗਰ ਦੀਆਂ ਚੱਲ ਰਹੀਆਂ ਤੇ ਰੌਣਕਾਂ ਲੱਗੀਆਂ ਹੋਈਆਂ ਤੇ ਮਾਰਕੀਟ ਦੇ ਵਿੱਚ ਵੀ ਤੇ ਬਹੁਤ ਸੋਹਣਾ ਆਪਾਂ ਨੂੰ ਪਿਆਰ ਮਿਲ ਰਿਹਾ ਸੀ ਸੰਗਤਾਂ ਦੇ ਵੱਲੋਂ। ਤੇ ਲਓ ਵੀ ਮਿੱਤਰੋ, ਕਹਿੰਦੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਤੇ ਹੁਣ ਆਪਾਂ ਜਾ ਰਹੇ ਆ ਮਿੱਤਰੋ, ਕਹਿੰਦੇ ਗੁਰਦੁਆਰਾ ਗੋਇੰਦਵਾਲ ਸਾਹਿਬ। ਤੇ ਲਓ ਵੀ ਮਿੱਤਰੋ, ਬਹੁਤ ਸੋਹਣੀ ਤੇ ਘੈਂਟ ਮਾਰਕੀਟ ਮਿੱਤਰੋ। ਤੇ ਇਹ ਮਾਰਕੀਟ ਹੈਗੀ ਆ ਜੀ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ। ਤੇ ਲਓ ਵੀ ਮਿੱਤਰੋ, ਕਰੋ ਫਿਰ ਚੈੱਕ, ਆਪਣਾ ਅਜਗਰ ਜਾਂਦਾ ਹੈ ਤੇ ਲਾਈਟ ਸ਼ਾਈਟ ਪੂਰੀ ਚੱਲ ਰਹੀ ਹੈ। ਤੇ ਲਓ ਵੀ ਮਿੱਤਰੋ, ਤੇ ਬਹੁਤ ਸੋਹਣਾ ਵਿਊ ਸੀ ਤੇ ਨਾਈਟ ਵਿਊ ਸੀ ਤੇ ਘੈਂਟ ਗੱਲਬਾਤ ਇਦਾਂ ਹੀ ਆਪਾਂ ਕਰਾਉਂਦੇ ਰਵਾਂਗੇ। ਤੇ ਮਿੱਤਰੋ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰੋ ਤੇ ਇਦਾਂ ਹੀ ਆਪਣੇ ਨਾਲ ਜੁੜੇ ਰਹੋ। ਤੇ ਲਓ ਵੀ ਮਿੱਤਰੋ, ਬਾਬਾ ਜੀ ਜਾਂਦੇ ਹੋਏ ਸਾਈਕਲ ਤੇ ਅੱਗੇ ਅੱਗੇ ਜੋ ਕਿ ਆਪਾਂ ਨੂੰ ਰਸਤਾ ਦਿਖਾ ਰਹੇ ਆ ਤੇ ਆਪਾਂ ਬਾਬਾ ਜੀ ਦੇ ਪਿੱਛੇ ਪਿੱਛੇ ਜਾ ਰਹੇ ਆ। ਤੇ ਮਿੱਤਰੋ, ਲਓ ਮਿੱਤਰੋ, ਸਾਹਮਣੇ ਗੁਰਦੁਆਰਾ ਸਾਹਿਬ, ਕਰੋ ਮਿੱਤਰੋ ਚੈੱਕ, ਦਰਬਾਰ ਸਾਹਿਬ ਆ ਗਏ ਆਪਾਂ। ਤੇ ਇਹ ਗੁਰਦੁਆਰਾ ਹੈਗਾ ਜੀ ਗੋਇੰਦਵਾਲ ਸਾਹਿਬ। ਤੇ ਲਓ ਵੀ ਮਿੱਤਰੋ, ਤੇ ਆਪਾਂ ਟਰੈਕਟਰ ਕਰਾਂਗੇ ਪਾਰਕਿੰਗ ਤੇ ਪਾਰਕਿੰਗ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਵਾਵਾਂਗੇ ਗੁਰੂ ਘਰ ਦੇ। ਤੇ ਲਓ ਵੀ ਮਿੱਤਰੋ, ਆਪਾਂ ਨੂੰ ਸੰਗਤਾਂ ਦੇ ਵੱਲੋਂ ਬਹੁਤ ਸੋਹਣਾ ਪਿਆਰ ਮਿਲ ਰਿਹਾ। ਲਓ ਜੀ ਮਿੱਤਰੋ, ਛੋਟੇ ਛੋਟੇ ਬੱਚੇ ਵੀ ਸਤਿ ਸ੍ਰੀ ਅਕਾਲ ਬੁਲਾ ਰਹੇ ਆ, ਹੱਥ ਚੱਕ ਰਹੇ ਆ ਤੇ ਟਾੜਾ ਕਰ ਰਹੇ ਆ ਤੇ ਬਾਏ ਬਾਏ ਕਰ ਰਹੇ ਆ। ਤੇ ਮਿੱਤਰੋ, ਲਓ ਵੀ ਮਿੱਤਰੋ, ਆਪਣਾ ਜਾਂਦਾ ਅਜਗਰ ਛਾਲਾਂ ਮਾਰਦਾ। ਤੇ ਆਪਾਂ ਹੁਣ ਟਰੈਕਟਰ ਨੂੰ ਬਸ ਕੁਝ ਕੁ ਪਲਾਂ ਤੱਕ ਆਪਾਂ ਪਾਰਕਿੰਗ ਕਰਾਂਗੇ ਤੇ ਪਾਰਕਿੰਗ ਦੇ ਵਿੱਚ ਵੀ ਤੁਹਾਨੂੰ ਆਪਾਂ ਵਿਊ ਦਿਖਾਵਾਂਗੇ ਜੋ ਕਿ ਆਪਣੇ ਅਜਗਰ ਦੇ। ਤੇ ਲਓ ਵੀ ਮਿੱਤਰੋ, ਬੱਚੇ ਦੇਖ ਰਹੇ ਆ ਤੇ ਖੁਸ਼ ਹੋ ਰਹੇ ਆ। ਤੇ ਲਓ ਵੀ ਮਿੱਤਰੋ, ਸੰਗਤਾਂ ਬਹੁਤ ਸਾਰੀਆਂ ਹੁਮ ਹੁਮਾ ਕੇ ਪਹੁੰਚੀਆਂ ਹੋਈਆਂ ਤੇ ਜੋ ਕਿ ਇੱਥੇ ਨਾਈਟ ਸਟੇ ਕਰਨਗੀਆਂ ਸਾਰੀਆਂ ਸੰਗਤਾਂ। ਤੇ ਲਓ ਵੀ ਮਿੱਤਰੋ, ਕਰੋ ਫਿਰ ਚੈੱਕ ਵਿਊ। ਤੇ ਇਦਾਂ ਹੀ ਆਪਣੇ ਵਲੋਗ ਮਿੰਨੀ ਜੇ ਆਉਂਦੇ ਰਹਿਣਗੇ ਤੇ ਤੁਹਾਡੀ ਸਪੋਰਟ ਸਦਕਾ ਹੀ ਹੈ ਆਪਾਂ, ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਲਓ ਵੀ ਮਿੱਤਰੋ, ਕਰੋ ਮਿੱਤਰੋ ਚੈੱਕ, ਕਹਿੰਦੇ ਹਜੇ ਸ਼ੁਰੂਆਤਾਂ ਹੋਈਆਂ ਤੇ ਹਜੇ ਆਪਾਂ ਬਹੁਤ ਅੱਗੇ ਜਾਵਾਂਗੇ। ਹੌਲੀ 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 ਮਿਹਨਤਾਂ ਕਰਦੇ ਚੱਲਾਂਗੇ ਤੇ ਹੌਲੀ ਹੌਲੀ ਅੱਗੇ ਵੱਧਦੇ ਚੱਲਾਂਗੇ। ਕਰੋ ਮਿੱਤਰੋ ਚੈੱਕ, ਬਾਈ ਹੁਣੇ ਮਹਿੰਦਰਾ ਲੈ ਕੇ ਲੰਘਿਆ ਤੇ ਬਹੁਤ ਸੋਹਣਾ ਵੀਰਾਂ ਨੇ ਬਣਾਇਆ ਹੋਇਆ। ਲਓ ਵੀ ਮਿੱਤਰੋ, ਕਹਿੰਦੇ ਸੰਗਤਾਂ ਹੀ ਸੰਗਤਾਂ, ਸੰਗਤਾਂ ਹੀ ਸੰਗਤਾਂ।
ਕਿਉਂਕਿ ਇੱਥੇ ਦੋ ਪਾਰਕਿੰਗਾਂ ਹੈਗੀਆਂ ਤੇ ਇੱਕ ਇੱਧਰ ਪਿੱਛੇ ਰਹਿ ਗਈ ਆ ਰਾਈਟ ਸਾਈਡ, ਤੇ ਉੱਥੇ ਬਹੁਤ ਸਾਰਾ ਰਸ਼ ਸੀ। ਤੇ ਲਓ ਵੀ ਮਿੱਤਰੋ, ਇੱਥੇ ਵੀ ਬਹੁਤ ਸਾਰਾ ਰਸ਼ ਹੈਗਾ। ਤੇ ਫਾਈਨਲੀ ਆਪਣੇ ਅਜਗਰ ਦੀ ਲੁੱਕ ਚੈੱਕ ਕਰੋ ਜੀ। ਤੇ ਲਓ ਵੀ ਮਿੱਤਰੋ, ਫਾਈਨਲੀ ਜੋ ਕਿ ਆਪਾਂ ਪਾਰਕ ਕਰ ਦਿੱਤਾ ਜੀ। ਤੇ ਲਓ ਵੀ ਆਪਣੇ ਖੜੇ ਅਜਗਰ ਦੀ ਲੁੱਕ ਚੈੱਕ ਕਰੋ ਤੇ ਘੈਂਟ ਗੱਲਬਾਤ ਆ ਤੇ ਘੈਂਟ ਵਿਊ ਅਤੇ ਇਦਾਂ ਹੀ ਆਪਾਂ ਵਲੋਗ ਜੇ ਪਾਉਂਦੇ ਰਵਾਂਗੇ। ਤੇ ਕਰੋ ਵੀ ਮਿੱਤਰੋ ਗੁਰੂ ਘਰ ਦੇ ਦਰਸ਼ਨ, ਜੋ ਕਿ ਆਪਾਂ ਨਾਈਟ ਸਟੇ ਕਰੀ ਇੱਥੇ। ਨਾਈਟ ਬਹੁਤ ਜ਼ਿਆਦਾ ਹੋ ਚੁੱਕੀ ਸੀ, ਤਕਰੀਬਨ ਸਾਢੇ ਦਸ ਗਿਆਰਾਂ ਦਾ ਟਾਈਮ ਹੋ ਚੁੱਕਿਆ ਸੀ ਤੇ ਗੁਰਦੁਆਰਾ ਸਾਹਿਬ ਫਿਲਹਾਲ ਦੀ ਘੜੀ ਬੰਦ ਸੀ। ਤੇ ਲਓ ਵੀ ਮਿੱਤਰੋ, ਆਪਾਂ ਉੱਪਰ ਦੀ ਜਾ ਕੇ ਵੀ ਸ਼ੂਟ ਮਾਰੇ, ਜੋ ਕਿ ਬਿਲਡਿੰਗ ਹੈਗੀ ਆ ਗੁਰੂ ਘਰ ਦੀ, ਤੇ ਉੱਥੋਂ ਵੀ ਆਪਾਂ ਸ਼ੂਟ ਮਾਰੇ। ਤੇ ਉਹ ਸਾਹਮਣੇ ਕਰੋ ਮਿੱਤਰੋ ਚੈੱਕ, ਲਓ ਵੀ ਕਹਿੰਦੇ ਅਜਗਰ ਆਪਣਾ ਪੂਰਾ ਘੈਂਟ ਲੱਗ ਰਿਹਾ ਜੀ। ਤੇ ਲਓ ਵੀ ਮਿੱਤਰੋ, ਮਾਰਨਿੰਗ ਦੀ ਸਵੇਰ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸੁਲਤਾਨਪੁਰ।